ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਤਾਂ ਦੋਸਤੋ, ਅੱਜ ਦਾ ਆਪਾਂ ਨਵਾਂ ਵਲੋਗ ਕਰਦੇ ਆ ਸਟਾਰਟ। ਤਾਂ ਦੋਸਤੋ, ਆ ਤੁਸੀਂ ਮੇਰੇ ਪਿੱਛੇ ਪਈ ਖਾਦ ਦੇਖ ਸਕਦੇ ਹੋ। ਅੱਜ ਆਪਾਂ ਕਣਕ ਨੂੰ ਪਾਉਣ ਲੱਗੇ ਆ ਖਾਦ, ਤੇ ਖਾਦ ਆਪਾਂ ਕਿੰਨੀ ਪਾਉਣੀ ਆ ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤਾਂ ਵੀਡੀਓ ਵਿੱਚ ਐਂਡ ਤੱਕ ਜੁੜੇ ਰਹੋ। ਤਾਂ ਦੋਸਤੋ, ਖਾਦ ਆਪਾਂ ਤੋਲ ਕੇ ਪਾਵਾਂਗੇ। ਆ ਆਪਾਂ ਦੁਕਾਨ ਤੇ ਆ ਗਏ, ਇੱਥੇ ਆਪਾਂ ਖਾਦ ਤੋਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਆਪਾਂ ਕਿੰਨੀ ਖਾਦ ਪਾ ਰਹੇ ਹਾਂ ਕਣਕ 'ਚ। ਦੋਸਤੋ, ਤੁਸੀਂ ਦੇਖ ਸਕਦੇ ਹੋ, ਖਾਦ ਆਪਾਂ ਆਪਣੀ ਜ਼ਮੀਨ 'ਚ ਤੋਲ ਕੇ ਪਾਉਣ ਲੱਗੇ ਹਾਂ। ਤੇ ਇਹ ਕੰਡੇ ਦਾ ਤੁਸੀਂ weight ਵੀ ਚੈੱਕ ਕਰ ਸਕਦੇ ਹੋ। ਅਠਾਈ ਕਿਲੋ ਆਪਾਂ ਕਣਕ 'ਚ ਖਾਦ ਪਾ ਰਹੇ ਹਾਂ, ਜੋ ਆਪਾਂ ਸਵੇ ਕਿੱਲੇ 'ਚ ਪਾ ਰਹੇ ਹਾਂ। ਤਾਂ ਦੋਸਤੋ, ਤੁਸੀਂ ਆਹ ਦਵਾਈ ਦੇਖ ਸਕਦੇ ਹੋ, ਨੇਚਰ ਲਾਈਫ ਦੀ ਕਰੋਪ ਐਨ ਦਵਾਈ ਆਪਾਂ ਕਣਕ ਦੇ ਵਿੱਚ ਪਾਉਣ ਲੱਗੇ ਹਾਂ। ਜੋ ਆਪਾਂ ਪਹਿਲੀ ਖਾਦ ਪਾਉਣ ਲੱਗੇ ਹਾਂ, ਤਾਂ ਉਹਦੇ ਵਿੱਚ ਆਪਾਂ ਇਹ ਨੇਚਰ ਲਾਈਫ ਦੀ ਆਰਗੈਨਿਕ ਦਵਾਈ ਆ ਜੋ ਉਹ ਆਪਾਂ ਖਾਦ ਦੇ ਵਿੱਚ ਪਾਵਾਂਗੇ, ਜੋ ਆਪਾਂ ਪਹਿਲਾਂ ਰੇਤੇ ਵਿੱਚ ਮਿਕਸ ਕਰਕੇ ਪਾਵਾਂਗੇ। ਇਹ ਆਪਾਂ ਦੋਸਤੋ ਤਿੰਨ ਸੌ ਪੰਦਰਾਂ ਐਮ ਐਲ ਦਵਾਈ ਰੇਤੇ ਵਿੱਚ ਮਿਲਾ ਕੇ ਤੇ ਫਿਰ ਆਪਾਂ ਖਾਦ ਵਿੱਚ ਮਿਲਾ ਕੇ ਇਹਦਾ ਆਪਾਂ ਛੱਟਾ ਦਿਆਂਗੇ। ਦੋਸਤੋ, ਆ ਤੁਸੀਂ ਖਾਦ ਦੇਖ ਸਕਦੇ ਹੋ ਜੋ ਆਪਾਂ ਘਰੋਂ ਤੋਲ ਕੇ ਲਿਆਏ ਸੀ। ਇਹ ਆਪਾਂ ਖਾਦ ਜੋ ਕਿ ਅਠਾਈ ਕਿਲੋ ਖਾਦ ਆ, ਤੇ ਆਪਾਂ ਸਵਾ ਕਿੱਲੇ ਕਣਕ ਵਿੱਚ ਅਠਾਈ ਕਿਲੋ ਹੀ ਖਾਦ ਪਾਵਾਂਗੇ ਤੇ ਨਾਲ ਤੁਹਾਨੂੰ ਉਹ ਦਵਾਈ ਦਿਖਾਵਾਂਗੇ ਜੋ ਆਪਾਂ ਰੇਤੇ ਵਿੱਚ ਮਿਕਸ ਕੀਤੀ ਆ। ਆ ਤੁਸੀਂ ਉਹ ਦਵਾਈ ਦੇਖ ਸਕਦੇ ਹੋ, ਰੇਤੇ ਵਿੱਚ ਮਿਕਸ ਆਪਾਂ ਨੇ ਦਵਾਈ ਮਿਕਸ ਕਰਕੇ ਤੇ ਹੁਣ ਆਪਾਂ ਇਹ ਖਾਦ ਵਿੱਚ ਮਿਕਸ ਕਰ ਦਾਂਗੇ ਤੇ ਫਿਰ ਆਪਾਂ ਇਹਦੇ ਨਾਲ ਕਣਕ ਦੇ ਵਿੱਚ ਛੱਟਾ ਦਿਆਂਗੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਅਠਾਈ ਕਿਲੋ ਖਾਦ ਆਪਾਂ ਕਣਕ ਵਿੱਚ ਪਾਵਾਂਗੇ ਸਵੇ ਕਿੱਲੇ ਕਣਕ 'ਚ। ਨਾਲ ਆਪਾਂ ਇਹ ਦਵਾਈ ਜੋ ਮਿਕਸ ਕੀਤੀ ਸੀ ਨੇਚਰ ਲਾਈਫ ਕੰਪਨੀ ਦੀ, ਉਹ ਪਾ ਦਾਂਗੇ। ਇਹਦੇ ਨਾਲ ਆਪਣੇ ਕਣਕ ਦੀ ਪੈਦਾਵਾਰ ਬਹੁਤ ਵਧੀਆ ਹੁੰਦੀ ਆ।
ਤਾਂ ਦਵਾਈ ਦਵਾਈ ਦੋਸਤੋ ਆਪਣੀ ਰਲ ਗਈ ਆ ਤੇ ਹੁਣ ਆਪਾਂ ਇਹ ਦਵਾਈ, ਇਹ ਖਾਦ ਆਪਾਂ ਕਣਕ 'ਚ ਪਾਉਂਦੇ ਆ। ਤਾਂ ਦੋਸਤੋ, ਇਹ ਉਹ ਆਪਣੀ ਕਣਕ ਆ ਜਿਹਦੇ ਵਿੱਚ ਆਪਾਂ ਨੇ ਖਾਦ ਪਾਈ ਆ, ਤੁਸੀਂ ਦੇਖਿਆ ਹੀ ਆ। ਤਾਂ ਸਾਰੇ ਦੋਸਤਾਂ ਨੂੰ, ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਕਿ ਵੱਧ ਤੋਂ ਵੱਧ ਆਪਣੀਆਂ ਜ਼ਮੀਨਾਂ ਦੇ ਵਿੱਚ ਔਰਗੈਨਿਕ ਦਵਾਈਆਂ ਦਾ ਯੂਜ਼ ਕਰੋ, ਤਾਂ ਜੋ ਆਪਣੀ ਫਸਲਾਂ ਦੀ ਪੈਦਾਵਾਰ ਚੰਗੀ ਲਈ ਜਾ ਸਕੇ, ਬਿਮਾਰੀਆਂ ਤੋਂ ਬਚਿਆ ਜਾ ਸਕੇ। ਤਾਂ ਦੋਸਤੋ, ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਚੈਨਲ ਆਪਣੇ ਨੂੰ ਤੇ ਬੈਲ ਆਈਕਨ ਦੇ ਬਟਨ ਨੂੰ ਕਲਿੱਕ ਕਰ ਲੈਣ, ਤਾਂ ਜੋ ਇਸ ਤਰ੍ਹਾਂ ਦੀ ਹਰ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।